ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਪਲਾਜ਼ੋ ਤੇ ਜੇਬ ਲਾਉਣ ਦਾ ਤਰੀਕਾ। ਸਭ ਤੋਂ ਪਹਿਲਾਂ ਆਪਾਂ ਫਰੰਟ ਦੋ ਹੀ ਪੱਲੇ ਲੈ ਕੇ ਉਹਨਾਂ ਦੇ ਆਸਣ ਨੂੰ ਇਸ ਤਰੀਕੇ ਨਾਲ ਜੋੜ ਲਿਆ। ਦੇਖੋ ਜੀ, ਆਸਣ ਜੋੜ ਕੇ ਬਾਅਦ ਵਿੱਚ ਆਪਾਂ ਤੁਹਾਨੂੰ ਦੱਸਦੇ ਹਾਂ ਜੇਬ ਦੀ ਕਟਿੰਗ। ਲਓ ਜੀ, ਆਪਾਂ ਦੋ ਪੀਸ ਲੈ ਲਏ ਆ, ਜੋ ਮੇਰੇ ਕੋਲ ਕੱਪੜਾ ਬਚ ਗਿਆ ਸੀ। ਇਹਨਾਂ ਨੂੰ ਆਪਾਂ ਡਬਲ ਕਰਕੇ ਦੇਖੋ ਦੋਹਰੀ ਤਹਿ ਵਿੱਚ ਕਰ ਲੈਣਾ। ਇਹ ਦੋਨਾਂ ਪੀਸਾਂ ਦੀਆਂ ਚਾਰ ਤਹਿਵਾਂ ਹੋ ਗਈਆਂ ਇਸ ਤਰੀਕੇ ਨਾਲ। ਛੇ ਤੋਂ ਸੱਤ ਇੰਚ ਡਬਲ ਫੋਲਡ ਵਿੱਚ ਆਪਾਂ ਨੂੰ ਕੱਪੜਾ ਚਾਹੀਦਾ ਉੱਪਰੋਂ, ਤੇ ਥੱਲੇ ਨੂੰ ਆਪਾਂ ਨੂੰ ਤੇਰਾਂ ਤੋਂ ਚੌਦਾਂ ਇੰਚ ਕੱਪੜਾ ਚਾਹੀਦਾ ਜੇਬ ਲਾਉਣ ਵਾਸਤੇ। ਇਸ ਤਰ੍ਹਾਂ ਦੇਖੋ, ਨਿਸ਼ਾਨੀ ਆਪਾਂ ਲਾ ਲਈ, ਇਸ ਤਰੀਕੇ ਨਾਲ ਉਹਦੀ ਕਟਿੰਗ ਕਰ ਲਓ। ਲਓ ਜੀ, ਹਲਕੀ ਜਿਹੀ ਗੁਲਾਈ ਦੇ ਦਿਓ। ਇੱਦਾਂ ਤਹਿਵਾਂ ਦੇ ਵਿੱਚ ਆਪਣੇ ਕੋਲ ਕੱਪੜਾ, ਤੁਸੀਂ ਚਾਹੋ ਤੇ ਇਸ ਨੂੰ ਇੱਥੋਂ ਕੱਟ ਵੀ ਸਕਦੇ ਹੋ, ਪਰ ਮੈਂ ਇੱਦਾਂ ਜੁਆਇੰਟ ਹੀ ਰਹਿਣ ਦਿੱਤਾ। ਤੁਹਾਡੇ ਕੋਲ ਛੋਟੇ ਪੀਸ ਆ ਤਾਂ ਤੁਸੀਂ ਇਸ ਤਰੀਕੇ ਨਾਲ ਚਾਰ ਪੀਸ ਲੈ ਲੈਣੇ। ਮੇਰੇ ਕੋਲ ਦੋ ਪੀਸ ਵੱਡੇ ਸੀਗੇ, ਆਪਾਂ ਇਸੇ ਤਰ੍ਹਾਂ ਲੈ ਲਏ। ਆਪਾਂ ਦੋ ਇੰਚ ਤੇ ਪਹਿਲਾਂ ਨਿਸ਼ਾਨੀ ਲਾ ਲਈ, ਜਿੰਨਾ ਆਪਣਾ ਲਾਸਟਿਕ ਲਈ ਕੱਪੜਾ ਫੋਲਡ ਹੋਣਾ, ਦੋ ਇੰਚ ਆਪਾਂ ਥੱਲੇ ਨੂੰ ਨਿਸ਼ਾਨੀ ਲਾ ਲਈ। ਪੰਜ ਤੋਂ ਸਾਢੇ ਪੰਜ ਇੰਚ ਆਪਾਂ ਨਿਸ਼ਾਨੀ ਲਾ ਲਈ ਜੇਬ ਦੀ ਥੱਲੇ ਨੂੰ। ਇਸ ਤਰੀਕੇ ਨਾਲ ਦੋ ਇੰਚ ਤੋਂ ਲੈ ਕੇ ਸਾਢੇ ਪੰਜ ਇੰਚ ਤੱਕ ਇੱਦਾਂ ਆਪਾਂ ਸਿਲਾਈ ਲਗਾ ਲੈਣੀ। ਇਸ ਤਰੀਕੇ ਨਾਲ ਕੱਪੜਾ ਸੈੱਟ ਕਰਕੇ ਥੱਲੇ ਨੂੰ ਸਾਢੇ ਪੰਜ ਇੰਚ ਤੱਕ ਸਿਲਾਈ ਲਾ ਕੇ ਇਸ ਤਰੀਕੇ ਨਾਲ ਆਪਾਂ ਬਾਹਰ ਨੂੰ ਕੱਢ ਲੈਣੀ। ਲਓ ਜੀ, ਇਸ ਨੂੰ ਹਲਕੇ ਹਲਕੇ ਦੋ ਕੱਟ ਲਗਾ ਕੇ ਇਸ ਤਰੀਕੇ ਨਾਲ ਅੰਦਰ ਨੂੰ ਫੋਲਡ ਕਰ ਲੈਣਾ। ਇੱਦਾਂ ਅੰਦਰ ਨੂੰ ਫੋਲਡ ਕਰਕੇ ਇਹਦੇ ਉੱਪਰ ਆਪਾਂ ਸਿਲਾਈ ਲਗਾ ਲੈਣੀ ਇੱਦਾਂ। ਚਾਹੇ ਤੁਸੀਂ ਪੈਰ ਪੈਰ ਦਾ ਮਾਰਜਨ ਛੱਡ ਕੇ ਲਗਾ ਲਓ, ਚਾਹੇ ਤੁਸੀਂ ਕਿਨਾਰੀ ਕਿਨਾਰੀ ਤੇ ਲਗਾ ਲਓ। ਮੈਂ ਕਿਨਾਰੀ ਕਿਨਾਰੀ ਤੇ ਸਿਲਾਈ ਲਗਾ ਲਈ ਇਸ ਤਰੀਕੇ ਨਾਲ। ਲਓ ਜੀ, ਇਸ ਤਰੀਕੇ ਨਾਲ ਆਪਣੀ ਜੇਬ ਜਿਹੜੀ ਇਹ ਤਿਆਰ ਹੋਣੀ ਆ। ਦੇਖੋ, ਹੁਣ ਆਪਾਂ ਇਸ ਕੱਪੜੇ ਨੂੰ ਲੈ ਕੇ ਪਹਿਲਾਂ ਸਿੱਧੀ ਸਾਈਡ ਬਰੀਕ ਬਰੀਕ ਸੀਨ ਲਾ ਲੈਣੀ ਕਿਨਾਰੇ ਕਿਨਾਰੇ ਤੇ, ਤਾਂ ਕਿ ਆਪਣੇ ਧਾਗੇ ਨਾ ਨਿਕਲਣ। ਤੁਸੀਂ ਚਾਹੋ ਤਾਂ ਇੰਟਰਲੋਕ ਵੀ ਕਰ ਸਕਦੇ ਆ। ਸਿਲਾਈ ਲਗਾ ਕੇ ਇੰਟਰਲੋਕ ਕਰ ਸਕਦੇ ਆ। ਮੈਂ ਇਹਨੂੰ ਡਬਲ ਸਿਲਾਈ ਲਗਾ ਲਈ ਆ ਧਾਗੇ ਨਿਕਲਣੇ ਤੋਂ ਇਸ ਤਰੀਕੇ ਨਾਲ। ਲਓ ਜੀ, ਸਿਲਾਈ ਮੇਰੀ ਲੱਗ ਗਈ। ਹੁਣ ਆਪਾਂ ਇਹਨੂੰ ਜੇਬ ਨੂੰ ਪੂਰੀ ਤਰ੍ਹਾਂ ਰੈਡੀ ਕਰ ਲੈਂਦੇ ਹਾਂ। ਅਸੀਂ ਦੋਨਾਂ ਕੱਪੜਿਆਂ ਨੂੰ ਬਰਾਬਰ ਫੜ ਕੇ ਇਸ ਦੇ ਉੱਪਰ ਸਿਲਾਈ ਲਗਾ ਲੈਣੀ ਹੈ ਇਸ ਤਰੀਕੇ ਨਾਲ। ਲਓ ਜੀ, ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਵੀ ਜਿਹੜੀ ਆਪਣੀ ਜੇਬ ਵਾਲੀ ਸਿਲਾਈ ਆਪਾਂ ਅੰਦਰ ਨੂੰ ਲਾਈ, ਉਹਦੇ ਉੱਪਰ ਸਿਲਾਈ ਨਾ ਲੱਗੇ। ਲਓ ਜੀ, ਜੇਬ ਆਪਣੀ ਜੁਆਇੰਟ ਹੋ ਗਈ ਇਸ ਤਰੀਕੇ ਨਾਲ। ਹੁਣ ਆਪਾਂ ਦੂਸਰੀ ਸਾਈਡ ਵੀ ਇਸੇ ਤਰੀਕੇ ਨਾਲ ਜੇਬ ਜਿਹੜੀ ਉਹ ਲਾ ਲੈਂਦੇ। ਦੋ ਇੰਚ ਉੱਪਰੋਂ ਛੱਡ ਕੇ ਲਾਸਟਿਕ ਦਾ ਮੋੜਨ ਲਈ ਦੋ ਇੰਚ ਆਪਾਂ ਹੋਰ ਥੱਲਿਓ ਛੱਡ ਲੈਣਾ ਤੇ ਸਾਢੇ ਪੰਜ ਇੰਚ ਆਪਾਂ ਹੋਰ ਥੱਲੇ ਨੂੰ ਰੱਖ ਲੈਣਾ, ਠੀਕ ਹੈ, ਇਸ ਤਰੀਕੇ ਨਾਲ। ਲਓ ਜੀ, ਕੱਪੜਾ ਆਪਾਂ ਉੱਪਰ ਰੱਖ ਲਿਆ ਇਸ ਤਰੀਕੇ ਨਾਲ। ਸੇਮ ਉਸੇ ਤਰੀਕੇ ਨਾਲ ਆਪਾਂ ਸਿਲਾਈਆਂ ਲਗਾਉਣੀਆਂ ਜਿੱਦਾਂ ਆਪਾਂ ਪਹਿਲਾਂ ਲਗਾਈਆਂ। ਲਓ ਜੀ, ਇਸ ਨੂੰ ਵੀ ਉਸੇ ਤਰ੍ਹਾਂ ਕੱਟ ਲਗਾ ਕੇ ਅੰਦਰ ਨੂੰ ਫੋਲਡ ਕਰਕੇ ਜੇਬ ਨੂੰ ਸਿੱਧੀ ਕਰਕੇ ਇਹਦੇ ਕਿਨਾਰੇ ਕਿਨਾਰੇ ਤੇ ਆਪਾਂ ਸਿਲਾਈ ਲਗਾ ਲੈਣੀ ਇਸ ਤਰੀਕੇ ਨਾਲ, ਜਿੱਦਾਂ ਆਪਾਂ ਪਹਿਲਾਂ ਲਗਾਈ ਉਸੇ ਤਰੀਕੇ ਨਾਲ ਸੇਮ। ਤੁਸੀਂ ਇੱਕ ਜੇਬ ਵੀ ਲਾ ਸਕਦੇ ਆ, ਤੁਸੀਂ ਦੋਨੇ ਜੇਬਾਂ ਵੀ ਲਾ ਸਕਦੇ। ਮੈਂ ਤਾਂ ਦੋਨੇ ਜੇਬਾਂ ਲਗਾਉਂਦੀ ਆ। ਤੁਸੀਂ ਚਾਹੋ ਤਾਂ ਤੁਸੀਂ ਸੱਜੀ ਸਾਈਡ ਇੱਕ ਜੇਬ ਵੀ ਲਗਾ ਸਕਦੇ ਆ। ਸੇਮ ਉਸੇ ਤਰੀਕੇ ਨਾਲ ਅੰਦਰ ਸਿਲਾਈ ਲਗਾ ਕੇ ਉਸਨੂੰ ਇਸ ਤਰੀਕੇ ਨਾਲ ਕਰਕੇ ਅੰਦਰਲੀ ਸਾਈਡ ਫਿਰ ਇਸ ਦੇ ਉੱਪਰ ਸਿਲਾਈ ਲਗਾ ਦੇਣੀ। ਨਾਲੇ ਤਾਂ ਸਿਲਾਈ ਡਬਲ ਹੋ ਜਾਂਦੀ ਹੈ, ਨਾਲੇ ਧਾਗੇ ਨਹੀਂ ਨਿਕਲਦੇ ਹੈਗੇ। ਲਓ ਜੀ, ਇਸ ਤਰੀਕੇ ਨਾਲ ਸੈੱਟ ਕਰਕੇ ਇਹਦੇ ਉੱਪਰ ਸਿਲਾਈ ਲਗਾ ਲਓ।
ਇਹਨੂੰ ਵੀ ਐਸੇ ਤਰੀਕੇ ਨਾਲ ਸਿਲਾਈ ਲਗਾ ਕੇ ਇਸ ਤਰ੍ਹਾਂ ਕੱਪੜਾ ਸੈੱਟ ਕਰਕੇ, ਤੁਹਾਡਾ ਕੱਪੜਾ ਉੱਪਰ ਥੱਲੇ ਨਾ ਹੋਵੇ, ਬਰਾਬਰ ਰੱਖ ਕੇ। ਲਓ ਜੀ, ਜਿਹੜੀ ਜੇਬ ਦੀ ਸਿਲਾਈ ਉਹਦਾ ਤੁਸੀਂ ਜ਼ਰੂਰ ਧਿਆਨ ਰੱਖਣਾ ਕਿ ਉਹਦੇ ਉੱਪਰ ਸਿਲਾਈ ਨਾ ਆਵੇ। ਲਓ ਜੀ, ਸਿਲਾਈ ਲੱਗ ਗਈ ਤੇ ਦੋਨੇ ਹੀ ਪਲਾਜ਼ੋ ਦੀਆਂ ਜੇਬਾਂ ਲੱਗ ਕੇ ਤਿਆਰ ਆ। ਇਸ ਤਰ੍ਹਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਇਸ ਤਰੀਕੇ ਨਾਲ। ਲਓ ਜੀ, ਇਹ ਮੋਬਾਈਲ ਆਪਾਂ ਤਾਂ ਜੇਬ ਦੇ ਵਿੱਚ ਪਾਇਆ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਆਪਣੀ ਜੇਬ ਇਸ ਤਰੀਕੇ ਨਾਲ ਇੰਨੀ ਡੂੰਘੀ ਲੱਗੀ ਆ। ਲਓ ਜੀ, ਹੁਣ ਇਸ ਦੇ ਉੱਪਰ ਆਪਾਂ ਉੱਪਰਲੀ ਸਾਈਡ ਜਿੱਥੇ ਇਲਾਸਟਿਕ ਵਾਲਾ ਹਿੱਸਾ ਆ, ਉੱਥੇ ਆਪਾਂ ਸਿਲਾਈ ਲਗਾ ਲੈਣੀ ਆ ਇਸ ਤਰੀਕੇ ਨਾਲ, ਕਿ ਤਾਂ ਜੋ ਜਦੋਂ ਤੁਸੀਂ ਇਲਾਸਟਿਕ ਲਗਾਉਣੀ ਹੈ, ਇਹਦੇ ਵਿੱਚ ਨੇਫਾ ਫੋਲਡ ਕਰਨਾ ਹੈ, ਫਿਰ ਕੋਈ ਦਿੱਕਤ ਨਾ ਆਵੇ। ਲਓ ਜੀ, ਆਪਣੇ ਪਲਾਜ਼ੋ ਨੂੰ ਜੇਬਾਂ ਦੋਨੇ ਸਾਈਡ ਲਾ ਕੇ ਤਿਆਰ ਆ। ਇਸ ਤਰੀਕੇ ਨਾਲ। ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।